ਕਿ ਦੋਸਤੋ ਮੈਂ ਹਾਂ ਜੈਲਸ ਪ੍ਰੈਜ਼ੈਂਟੀ ਸੀ ਸੋ ਮਹਿਲਾ ਕਾਂਗਰਸ ਪੰਜਾਬ ਦਰਸ਼ਨ ਤੋਂ ਦਾਵਾ ਜੋ ਪ੍ਰੈਜ਼ੀਡੈਂਟ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਪਾਰਾ ਚੌਂਕ ਦੇ ਇਕ ਧਰਨਾ ਦਿੱਤਾ ਗਿਆ ਇਸ ਧਰਨੇ ਦੇ ਵਿੱਚ ਜਿੱਥੇ ਬੋਧੀ ਸਰਕਾਰ ਦੇ ਵਿਰੁੱਧ ਪਰਵੀ ਹਿਨਾਰੇ ਬਾਜੀ ਕੀਤੀ ਹੈ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਿਹਾ ਵੀ ਇੱਕ ਪੁਲਿਸ ਸੱਜਣ ਜਿੱਥੇ ਕਿ ਬੀਜੇਪੀ ਵਰਕਰਾਂ ਵੱਲੋਂ ਉਸ ਨੂੰ ਖਾਲਿਸਤਾਨੀ ਕਹਿ ਕੇ ਇੱਕ ਵੀਡੀਓ ਵਾਇਰਲ ਹੋਈ ਸੀ ਇਸ ਵੀਡੀਓ ਨੂੰ ਲੈ ਕੇ ਜਿਹੜਾ ਰੋਜ਼ ਦੇਖਿਆ ਜਾ ਰਿਹਾ ਸੋ ਅਸੀਂ ਗੱਲਬਾਤ ਕਰਾਂਗੇ ਕੁਸ਼ਲਪੁਰ ਦਾਵਾ ਜੀ ਅੱਜ ਧਰਨਾ ਕਿਸ ਤੋਂ ਲੈ ਕੇ ਦਿੱਤਾ ਜਾ ਰਿਹਾ ਹੈ ਅੱਜ ਕਰਨੇ ਦਾ ਮੁੱਖ ਮੰਤਵ ਹੈ ਜਿਹੜਾ ਉਹ ਹੈ ਕਿ ਤੁਸੀਂ ਸਾਰਿਆਂ ਨੇ ਦੇਖਿਆ ਪਰਸੋਂ ਬੰਗਾਲ ਦੇ ਵਿੱਚ ਬੀਜਪੀ ਮਹਿਲਾ ਮੋਰਚੇ ਦੀਆਂ ਔਰਤਾਂ ਨੇ ਜੋ ਇੱਕ ਪੁਲਿਸ ਆਫੀਸਰ ਜਸਪ੍ਰੀਤ ਸਿੰਘ ਜਸਪ੍ਰੀਤ ਸਿੰਘ ਪੁਲਿਸ ਆਫੀਸਰ ਜਿਹੜੀ ਕਿ ਆਪਣੀ ਡਿਊਟੀ ਕਰ ਰਹੇ ਸੀ ਤੇ ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਸੰਬੋਧਨ ਕੀਤਾ ਅਸੀਂ ਪੁੱਛਣਾ ਚਾਹੁੰਦੇ ਹਾਂ ਇਸ ਬੀਜੇਪੀ ਸਰਕਾਰ ਨੂੰ ਕਿ ਤੁਸੀਂ ਕਦੋਂ ਇਸ ਧਰਮ ਦੇ ਨਾਮ ਤੇ ਰਾਜਨੀਤੀ ਬੰਦ ਕਰੋਗੇ ਤੁਸੀਂ ਗੰਦੀ ਰਾਜਨੀਤੀ ਜਿਹੜੀ ਧਰਮ ਦੇ ਨਾਮ ਤੇ ਕਰ ਰਹੇ ਹੋ ਇਹ ਬਹੁਤ ਹੀ ਇੱਕ ਨਿੰਦਨਯੋਗ ਘਟਨਾ ਹੈ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਇਹ ਸੋਚਦੇ ਹੋ ਕਿ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਤੁਹਾਡੀ ਬੀਜੇਪੀ ਸਰਕਾਰ ਮੁੜ ਜਿਹੜੀ 10 ਸਾਲ ਤੋਂ ਤੁਸੀਂ ਬੈਠ ਕੇ ਤਸ਼ੱਦਦਾਈ ਔਰਤਾ ਤੇ ਕਿਸਾਨਾਂ ਤੇ ਵਪਾਰੀਆਂ ਤੇ ਹਰ ਵਰਗ ਤੇ ਤੁਸੀਂ ਹੁਣ ਚੱਲਦਾ ਹੋਣਾ ਹੈ ਮੈਂ ਅੱਜ ਮੇਰੀਆਂ ਸਾਰੀਆਂ ਭੈਣਾਂ ਦੇ ਨਾਲ ਇੱਥੇ ਪਟਿਆਲੇ ਦੇ ਵਿੱਚ ਆਪੁਆੜਾ ਚੌਂਕ ਤੇ ਅਸੀਂ ਸਾਰੀ ਲੋਕਾਂ ਨੂੰ ਵੀ ਦਿਖਾ ਰਹੇ ਆ ਵੀ ਦੇਖੋ ਇਹ ਮੋਦੀ ਸਰਕਾਰ ਦੀਆਂ ਘਿਣਾਉਣੀਆਂ ਹਰਕਤਾਂ ਖਾਸ ਕਰਕੇ ਜੋ ਸੋਚਦੇ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਸਿੱਖਾਂ ਦਾ ਹਿੰਦੂਆਂ ਦਾ ਆਪਸੀ ਪਟਵਾਰਾ ਖਰਾਬਾ ਇਹ ਧਰਮ ਦੀ ਰਾਜਨੀਤੀ ਕਰਦੇ ਨੇ ਲੋਕਾਂ ਨੂੰ ਵੰਡਣ ਦੀ ਰਾਜਨੀਤੀ ਕਰਦੇ ਨੇ ਭਾਈਚਾਰਕ ਸਾਂਝ ਨੂੰ ਤੋੜਨ ਦੀ ਰਾਜਨੀਤੀ ਕਰਦੇ ਨੇ ਇਹ ਲੋਕ ਬਹੁਤ ਸਿਆਣੇ ਨੇ ਆਰਟੀਕਲ 19 ਦੇ ਵਿੱਚ ਜਾਤ ਪਾਤ ਧਰਮ ਸਭ ਨੂੰ ਖਤਮ ਕੀਤਾ ਮੈਂ ਸਾਨੂੰ ਜਿਹੜੇ ਰਾਈਟ ਜਿਹੜੇ ਵੇਲੇ ਹੋਏ ਨੇ ਤੁਹਾਨੂੰ ਨਹੀਂ ਲੱਗਦਾ ਵੀ ਲੋਕਤੰਤਰ ਦਾ ਘਾਣਾ 196 ਦਾ ਘਾਣਾ ਕੀਤਾ ਜਾ ਰਿਹਾ ਬਿਲਕੁਲ ਜੀ ਇਸ ਮੋਦੀ ਪੀਜਪੀ ਸਰਕਾਰ ਨੇ ਜਿਹੜੀ ਲੋਕਤੰਤਰ ਦੀ ਖੂਬਸੂਰਤੀ ਸੀ ਨਾ ਉਹਨੂੰ ਬਿਲਕੁਲ ਬੰਦ ਕਰਤਾ ਕੋਈ ਸਮਾਂ ਸੀ ਕਿਹਾ ਜਾਂਦਾ ਸੀ ਕਿ ਜੇ ਆਪੋਜੀਸ਼ਨ ਸਟਰੋਂਗ ਹੈ ਤਾਂ ਸਰਕਾਰ ਜਿਹੜੀ ਸੱਤਾ ਚ ਹੁੰਦੀ ਹੈ ਉਹਨੂੰ ਪਤਾ ਲੱਗਦਾ ਕਿ ਮੇਰੀਆਂ ਕੀ ਕਮੀਆਂ ਨੇ ਇਹਨਾਂ ਨੇ ਚੀਜ਼ਾਂ ਖਤਮ ਕਰਤੀਆਂ ਲੋਕਤੰਤਰ ਦੀ ਹੱਤਿਆ ਕਰਤੀ ਤਾਨਾਸ਼ਾਹੀ ਅਤਿਆਚਾਰ ਚਾਹੇ ਕੋਈ ਭੈਣ ਹੈ ਆ ਭੈਣਾਂ ਜਵਾਬ ਮੰਗਦੀਆਂ ਮਨੀਪੁਰ ਚ ਨਗਨ ਕਰਕੇ ਔਰਤਾਂ ਨੂੰ ਸੜਕਾਂ ਤੇ ਪੋਰਿਆ ਗਿਆ ਪਰ ਤੁਹਾਡੀ ਚੁੱਪੀ ਨਹੀਂ ਟੁੱਟੀ ਸਾਡੀਆਂ ਬਿਲਕਿਸਵਾਨੋ ਵਰਗੀਆਂ ਭੈਣਾਂ अनेका ਭੈਣਾਂ ਰੋਜ਼ ਤੁਹਾਡੇ ਮੰਤਰੀ ਸੰਸਦ ਪਰੇ ਭਾਜੀਪੀ ਦੇ ਜਿਹੜੇ ਮੇਨ ਤੁਹਾਡੇ ਆਗੂ ਨੇ ਉਹਨਾਂ ਨਾਲ ਬਲਾਤਕਾਰ ਵਰਗੀਆਂ ਘਟਨਾਵਾਂ ਹੋਈਆਂ ਨੇ ਤੁਸੀਂ ਚੁੱਪੀ ਨਹੀਂ ਟੋਲੀ ਮੈਂ ਪੁੱਛਣਾ ਚਾਹਨੀ ਆ ਸਾਖਸ਼ੀ ਮਲਿਕ ਵਰਗੀਆਂ ਭੈਣਾਂ ਜਿਹੜੀਆਂ ਨੂੰ ਨੌਬਤ ਆਈ ਗੰਗਾ ਚ ਆਪਣੇ ਮੈਟਰ ਸਿੱਟਣ ਚਲੀ ਗਈਆਂ ਪਰ ਤੁਸੀਂ ਆਪਣੇ ਸੰਸਦ ਨੂੰ ਬਚਾਉਣ ਦੇ ਲਈ ਹਜੇ ਤੱਕ ਨਹੀਂ ਲੱਗੇ ਕਿ ਕਪਤਨ ਮਿੰਦਰ ਸਿੰਘ ਜਾਗੇ ਨੇ ਤੁਹਾਡੇ ਧਰਨੇ ਤੋਂ ਬਾਅਦ ਕਿਸ ਸਾਹ ਦੇ ਆਉਂਦੇ। ਦੇਖੋ ਜੇ ਪੈਸੇ ਨੂੰ ਮੁੱਲ ਪਈਆ ਕਿ ਮੈਂ ਕਿਸਾਨਾਂ ਦਾ ਸਮਝੌਤਾ ਕਰੋਨਾ। ਮੈਂ ਤਾਂ ਉਹਨਾਂ ਦੇ ਘਰ ਦੇ ਬਾਹਰ ਵੀ ਤੁਹਾਡੇ ਸਾਹਮਣੇ ਧਰਨਾ ਲਾ ਕੇ ਬੈਠੀ ਸੀ ਕਿ ਕੀ ਗੱਲ ਤੁਸੀਂ ਪੰਜਾਬੀ ਨਹੀਂ ਹੈਗੇ? ਸਾਰੇ ਆਪਾਂ ਜਾਣਦੇ ਆ ਕਿ ਕੀ ਹੋਇਆ। ਬੜੀ ਸ਼ਰਮ ਦੀ ਗੱਲ ਹੈ ਕਿ ਕੱਲ ਜਿਹੜਾ ਇੱਕ ਸਾਡਾ ਵਿਚਾਰਾ ਬੱਚਾ ਨੌਜਵਾਨ 21 ਸਾਲ ਦਾ ਜਿਹੜਾ ਉਥੇ ਸ਼ੁਕਰਨ ਸਿੰਘ ਉਹਦੀ ਹੱਤਿਆ ਹੋ ਗਈ ਇਸ ਤੋਂ ਬੁਰੀ ਘਟਨਾ ਹੋਰ ਕੀ ਹੈ ਜੀ ਕਿ ਖਬਰ ਜਿਹੜੀ ਭਾਜੀਪੀ ਚ ਕੈਪਟਨ ਪਰਿਵਾਰਤਾ ਚਲਾਇ ਗਿਆ ਹੈ ਕਿ ਨਮਜੋਤ ਸਿੰਘ ਸਿੱਧੂ ਪਰ ਇਹ ਵੀ ਕੰਸਲਵਾ ਭਾਜੀਪੀ ਚਾਰ ਖਬਰ ਆ ਰਹੀ ਹੈ ਕੀ ਕਹਿੰਦਾ ਜਾਓਗੇ ਤੁਸੀਂ ਪਾਕੀ ਬਾਰੇ ਇੱਕੋ ਅਜਿਹਾ ਸਾਡਾ ਜਿਹੜਾ ਮਹਿਲਾ ਭੈਣਾਂ ਦਾ ਸਾਡਾ ਇੱਕ ਪ੍ਰੋਟੈਸਟ ਹੈ ਇਹ ਭਾਜੀਪੀ ਸਰਕਾਰ ਦੇ ਵਿਰੁੱਧ ਹੈ ਪਰ ਦੇਖੋ ਇਹ ਹੈ ਕਿ ਮੈਂ ਤਾਂ ਕਾਂਗਰਸ ਪਾਰਟੀ ਦੀ ਹੀ ਗੱਲ ਕਰੂੰਗੀ ਕਾਂਗਰਸ ਪਾਰਟੀ ਇੱਕ ਜਿਹੇ ਪਾਰਟੀ ਹੈ ਜਿਹੜੇ ਸਾਰੇ ਧਰਮਾਂ ਨੂੰ ਵਰਗਾਂ ਨੂੰ ਮਜਬੂਰ ਨੂੰ ਨਾਲ ਲੈ ਕੇ ਜਾਣ ਵਾਲੀ ਪਾਰਟੀ ਹੈ ਕਾਂਗਰਸ ਪਾਰਟੀ ਖਬੂਦਰ ਹੈ ਮੈਂ ਚੌਥੀ ਪੀੜ੍ਹੀ ਮੇਰੇ ਪਰਿਵਾਰ ਦੀ ਹੋਈ ਇਸ ਪਾਰਟੀ ਦੇ ਵਿੱਚ ਜੋ ਕਾਂਗਰਸ ਪਾਰਟੀ ਨੇ ਦੇਸ਼ ਦੇ ਲਈ 70 ਸਾਲ ਜੀਤਾ ਹੈ ਜਿਹੜੀਆਂ ਪਾਰਟੀਆਂ ਮੰਗਦੀਆਂ ਨੇ ਇਹ ਜਿਹੀ ਕੋਈ ਪਾਰਟੀ ਹੋਰ ਨਹੀਂ ਆਈ ਹਾਂ ਇਹ ਜਿਹੜੀਆਂ ਤੁਸੀਂ ਗੱਲਾਂ ਉਹ ਵਾਵਾ ਕਰ ਰਹੇ ਹੋ ਜੋ ਅਫਵਾਹ ਫੈਲਦੀ ਹੈ ਜੇ ਉਹ ਸਾਹਮਣੇ ਆ ਜੂਗੀ ਤਾਂ ਸੱਚ ਹੋ ਜੂਗੀ ਨਹੀਂ ਉਹ ਝੂਠ ਹੈ